ਹਾਂਜੀ, ਹੈਲਦੀ ਕਿਚਨ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਇੱਕ ਹੈਲਦੀ ਪਰੌਂਠਾ ਤਿਆਰ ਕਰਾਂਗੇ, ਜਿਹਦੇ ਵਿੱਚ ਅਸੀਂ ਵੈਜੀਟੇਬਲ ਨਹੀਂ ਪਾਣੀਆਂ, ਬਲਕਿ ਸਾਰੀਆਂ ਔਰਗੈਨਿਕ ਚੀਜ਼ਾਂ ਪਾਵਾਂਗੇ ਔਰ ਗ੍ਰੀਨ ਗ੍ਰੀਨ ਸਾਰੀਆਂ ਚੀਜ਼ਾਂ ਪਾਵਾਂਗੇ। ਦੇਖੋ, ਜਿਵੇਂ ਮੈਂ ਜਵੈਣ ਦੇ ਪੱਤੇ ਲਏ ਨੇ, ਪੁਦੀਨਾ ਲਿਆ, ਕੜੀ ਪੱਤਾ ਲਿਆ, ਧਨੀਆ ਨਾਲ ਲਿਆ ਔਰ ਅਸੀਂ ਬਣਾਵਾਂਗੇ Garlic ਪਰੌਂਠਾ। ਇਹ ਦੇਖੋ ਜੀ, ਮੈਂ ਨਾਲ ਲਸਣ ਦੀਆਂ ਤੁਰੀਆਂ, ਅੱਜ ਕੱਲ੍ਹ ਬਹੁਤ ਮੋਟੀਆਂ ਮੋਟੀਆਂ ਆ ਰਹੀਆਂ ਨੇ, ਇਹਨੂੰ ਕੱਦੂਕਸ ਕਰਨਾ ਵੀ ਬੜਾ ਸੌਖਾ ਹੋ ਜਾਂਦਾ ਹੈ। ਔਰ ਮੈਂ ਨਾਲ ਇੱਕ ਟਮਾਟਰ ਲਿਆ, ਇਹਦੇ ਵਿੱਚ ਅਸੀਂ ਪਾਣੀ ਜਿਹੜਾ ਵਿਚਕਾਰਲੇ ਬੀਜ ਨੇ ਸਾਰੇ ਨਿਕਾਲ ਦੇਵਾਂਗੇ ਔਰ ਇੱਕ ਪਿਆਜ਼ ਲਿਆ। ਇਹ ਸਾਰੇ ਹੈਲਥ ਵਾਸਤੇ ਬਹੁਤ ਹੀ ਵਧੀਆ ਨੇ ਔਰ ਇਸ ਤੋਂ ਇਲਾਵਾ ਮੈਂ ਵਿੱਚ ਜਵੈਣ ਹੀ ਪਾਵਾਂਗੀ, ਠੀਕ ਹੈ। ਜਵੈਣ ਜਿਹੜੀ ਆਮ ਹੁੰਦੀ ਹੈ, ਘਰਾਂ ਦੇ ਵਿੱਚ ਵਰਤਦੇ ਹਾਂ, ਉਹ ਵੀ ਪਾਵਾਂਗੀ। ਔਰ ਇਹਦਾ ਪਰੌਂਠਾ ਇੰਨਾ ਕੁ ਟੇਸਟੀ ਔਰ ਹੈਲਦੀ ਬਣਦਾ ਨਾ ਕਿ ਕਮਾਲ ਦੀ ਚੀਜ਼ ਬਣ ਜਾਂਦੀ ਹੈ। ਹੈਲਥ ਨੂੰ ਦੇਖਦੇ ਹੋਏ, ਅਸੀਂ ਆਪਣੀ ਹੈਲਥ ਨੂੰ ਸਹੀ ਕਰਦੇ ਹੋਏ ਹਫਤੇ 'ਚ ਇੱਕ ਵਾਰੀ ਜ਼ਰੂਰ ਇਸ ਤਰ੍ਹਾਂ ਦਾ ਪਰੌਂਠਾ ਬਣਾਇਆ ਕਰੋ, ਜਿਹਦੇ ਵਿੱਚ ਆਲਤੂ ਫਾਲਤੂ ਚੀਜ਼ਾਂ ਬਿਲਕੁਲ ਨਹੀਂ ਪਾਉਣੀਆਂ, ਨਾ ਅਸੀਂ ਵੈਜੀਟੇਬਲ ਪਾਉਣੀਆਂ ਨੇ। ਬਸ ਇਹ ਚੀਜ਼ਾਂ ਨੂੰ ਲੈ ਕੇ Garlic ਪਰੌਂਠਾ ਬਣਾਵਾਂਗੇ। Garlic ਪਰੌਂਠਾ ਬਹੁਤ ਹੀ ਟੇਸਟੀ ਤੇ ਬਹੁਤ ਹੀ ਹੈਲਦੀ ਬਣਦਾ ਔਰ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਣਾ। ਅੱਜ ਕੱਲ੍ਹ ਮਾਰਕੀਟ ਵਿੱਚ ਇਹ ਵਾਲਾ ਮੋਟਾ ਲਸਣ ਆਇਆ ਹੋਇਆ ਤੇ ਤਕਰੀਬਨ ਆਰਾਮ ਨਾਲ ਮਿਲ ਜਾਂਦਾ, ਕੋਈ ਜ਼ਿਆਦਾ ਮਹਿੰਗਾ ਵੀ ਨਹੀਂ। ਤੇ ਤੁਸੀਂ ਇਹਨੂੰ ਕੱਦੂਕਸ ਕਰਕੇ ਬਹੁਤ ਹੀ ਵਧੀਆ ਪਰੌਂਠਾ ਬਣਾ ਸਕਦੇ ਹੋ ਔਰ ਮੈਂ ਜਿਸ ਵੇ ਨਾਲ ਮੈਂ ਬਣਾਵਾਂਗੀ, ਉਸ ਵੇ ਨਾਲ ਹੀ ਬਿਲਕੁਲ ਸੇਮ ਬਣਾਉਣਾ ਤੇ ਬਹੁਤ ਟੇਸਟੀ ਬਣੇਗਾ। ਅਸੀਂ ਹੁਣ ਇਹਨਾਂ ਨੂੰ ਸਾਰਿਆਂ ਨੂੰ ਬਰੀਕ ਬਰੀਕ ਕੱਟ ਲਵਾਂਗੇ। ਇਹਨੂੰ ਅਸੀਂ ਮਿਕਸੀ 'ਚ ਗ੍ਰਾਈਂਡ ਨਹੀਂ ਕਰਨਾ, ਬਲਕਿ ਅਸੀਂ ਇਹਨੂੰ ਬਰੀਕ ਬਰੀਕ ਕੱਟਣਾ, ਠੀਕ ਹੈ ਜੀ। ਇਹ ਸਾਰੀਆਂ ਚੀਜ਼ਾਂ ਨੂੰ, ਇਹ ਦੇਖੋ, ਜਵੈਣ ਘਰ ਵਿੱਚ ਜ਼ਰੂਰ ਉਗਾਓ। ਕੜੀ ਪੱਤਾ ਤੇ ਜਵੈਣ ਦਾ ਹੋਣਾ ਬਹੁਤ ਲਾਜ਼ਮੀ ਹੈ ਔਰ ਪੁਦੀਨਾ ਤਾਂ ਘਰਾਂ 'ਚ ਆਮ ਹੀ ਉੱਗਿਆ ਹੁੰਦਾ, ਪੁਦੀਨੇ ਦੀ ਤਾਂ ਕੋਈ ਦਿੱਕਤ ਹੀ ਨਹੀਂ ਆਉਂਦੀ। ਪਰ ਜਿਹੜਾ ਕੜੀ ਜਵੈਣ ਦਾ ਪੱਤਾ ਹੈ, ਤੁਸੀਂ ਇੱਕ ਵੀ ਡੰਡੀ ਕਿਸੇ ਦੇ ਘਰੋਂ ਉਤਾਰ ਕੇ ਲਗਾ ਲਓਗੇ ਨਾ ਗਮਲੇ ਵਿੱਚ, ਤੇ ਤੁਹਾਡਾ ਪੰਦਰਾਂ ਵੀਹ ਦਿਨਾਂ ਦੇ ਵਿੱਚ ਵਿੱਚ ਹੀ ਪੂਰਾ ਗਮਲਾ ਭਰ ਜਾਣਾ। ਇਹ ਦੇਖੋ ਜੀ, ਮੇਰਾ ਬਾਹਰ ਲੱਗਿਆ ਹੋਇਆ ਜਵੈਣ ਦਾ ਪੱਤਾ, ਠੀਕ ਹੈ ਜੀ। ਔਰ ਪੁਦੀਨਾ ਵੀ ਮੈਂ ਲਗਾਇਆ ਹੋਇਆ, ਸਾਈਡ ਤੇ ਹੈ ਪਰ ਨਜ਼ਰ ਨਹੀਂ ਆ ਰਿਹਾ, ਮੈਂ ਸਾਈਡ ਤੇ ਰੱਖਿਆ ਹੋਇਆ। ਔਰ ਮੇਰਾ ਕੜੀ ਪੱਤਾ ਵੀ ਬਹੁਤ ਵੱਡਾ ਹੋ ਗਿਆ ਤੇ ਮੈਂ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਘਰ ਵਿੱਚ ਹੀ ਉਗਾਈਆਂ ਹੋਈਆਂ ਨੇ, ਫਰੈਸ਼ ਮੈਂ ਉਤਾਰ ਕੇ ਲਿਆਈ ਹਾਂ ਪੱਤੇ। ਤੇ ਪੁਦੀਨਾ ਥੋੜ੍ਹਾ ਇਹ ਹੁੰਦਾ ਕਿ ਮੌਸਮ ਦੇ ਹਿਸਾਬ ਨਾਲ ਮੁਰਝਾ ਜਾਂਦਾ, ਕਦੇ ਖਿੜ ਜਾਂਦਾ। ਤੇ ਬਟ ਤੁਸੀਂ ਇਹ ਚੀਜ਼ਾਂ ਪਾ ਕੇ ਇੱਕ ਵਾਰੀ ਪਰੌਂਠਾ ਬੱਚਿਆਂ ਨੂੰ ਵੀ ਖਵਾਓ ਔਰ ਆਪ ਵੀ ਖਾਓ। ਬਹੁਤ ਹੀ ਹੈਲਥ ਵਾਲਾ ਔਰ ਹੈਲਦੀ ਔਰ ਆਪਣੀ ਸਿਹਤ ਦਾ ਪੂਰਾ ਧਿਆਨ ਰੱਖੋ, ਠੀਕ ਹੈ ਜੀ। ਮੈਂ ਤੁਹਾਡੀ ਸਿਹਤ ਦਾ ਧਿਆਨ ਰੱਖਦੇ ਹੋਏ ਇਹੋ ਜਿਹੀਆਂ ਚੀਜ਼ਾਂ ਪਾਉਂਦੀ ਹਾਂ ਔਰ ਮੈਂ ਤੁਹਾਨੂੰ ਬਰੀਕ ਬਰੀਕ ਕੱਟ ਕੇ ਦਿਖਾਉਂਦੀ ਹਾਂ ਕਿ ਮੈਂ ਕਿਸ ਵੇਸ ਨਾਲ ਕਰਨਾ ਔਰ ਇਹਨੂੰ ਮਿਕਸ ਨਹੀਂ ਕਰਨਾ, ਇਹ ਧਿਆਨ ਰੱਖਣਾ, ਕਿਉਂਕਿ ਅਸੀਂ ਚਾਰ ਤਰ੍ਹਾਂ ਦਾ ਪਰੌਂਠਾ ਅਲੱਗ-ਅਲੱਗ ਸਾਈਡਾਂ ਤੇ ਪਾਉਣਾ ਤੇ ਇਹਨਾਂ ਨੂੰ ਅਲੱਗ-ਅਲੱਗ ਹੀ ਰੱਖਣਾ। ਜਿਵੇਂ ਅਸੀਂ ਧਨੀਆ ਨੂੰ ਕੱਟਿਆ, ਅਲੱਗ ਰੱਖਣਾ ਔਰ ਤੁਸੀਂ ਇਹ ਚੀਜ਼ਾਂ ਮਿਕਸ ਕਰ ਸਕਦੇ ਹੋ, ਪੁਦੀਨਾ, ਧਨੀਆ ਤੇ ਕੜੀ ਪੱਤਾ, ਠੀਕ ਹੈ ਜੀ। ਇਹਨਾਂ ਨੂੰ ਮਿਕਸ ਕਰ ਸਕਦੇ ਹੋ। Garlic ਤੁਸੀਂ ਅਲੱਗ ਰੱਖਣਾ, ਟਮਾਟਰ ਅਲੱਗ ਰੱਖਣਾ ਔਰ ਪਿਆਜ਼ ਵੀ ਤੁਸੀਂ ਅਲੱਗ ਰੱਖਣਾ। ਹਰੀ ਮਿਰਚ ਚਾਹੇ ਤੁਸੀਂ ਧਨੀਆ ਪੁਦੀਨੇ ਵਿੱਚ ਵੀ ਪਾ ਲੈਣਾ।
ਠੀਕ ਹੈ ਜੀ। ਜਿੰਨੀ ਕੁ ਤੁਸੀਂ ਹਰੀ ਮਿਰਚ ਖਾਣੀ ਹੈ, ਮੈਂ ਇੱਕੋ ਹੀ ਕੱਢੀ ਹੈ ਹਰੀ ਮਿਰਚ, ਔਰ ਜਿੰਨੇ ਤੁਸੀਂ ਤੁਹਾਨੂੰ ਜ਼ਰੂਰਤ ਹੈ ਉਨੀ ਪਾਓ। ਇੱਕ ਪਰੌਂਠੇ ਦੇ ਵਾਸਤੇ ਜਿੰਨੀ ਜ਼ਰੂਰਤ ਹੈ, ਅਗਰ ਦੋ ਪਰੌਂਠੇ ਬਣਾਉਣੇ ਜਾਂ ਚਾਰ ਪਰੌਂਠੇ ਬਣਾਉਣੇ, ਉਸ ਹਿਸਾਬ ਨਾਲ ਤੁਸੀਂ ਆਪਣਾ ਮਟੀਰੀਅਲ ਤਿਆਰ ਕਰ ਸਕਦੇ ਹੋ। ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਕੱਟ ਕੇ ਅਲੱਗ-ਅਲੱਗ ਚੀਜ਼ਾਂ ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਮੈਂ ਪਰੌਂਠਾ ਕਿਸ ਤਰ੍ਹਾਂ ਬਣਾਉਂਦੀ ਹਾਂ। ਠੀਕ ਹੈ ਜੀ, ਵੇਟ ਕਰੋ ਦੋ ਮਿੰਟ ਸਿਰਫ। ਹਾਂਜੀ, ਤੁਸੀਂ ਇਸ ਤਰ੍ਹਾਂ ਅਲੱਗ-ਅਲੱਗ ਚੀਜ਼ਾਂ ਕੱਟ ਲੈਣੀਆਂ ਨੇ। ਜਿਵੇਂ ਮੈਂ Garlic ਨੂੰ ਕੱਦੂਕਸ ਕੀਤਾ, ਸੇਮ ਉਸ ਤਰ੍ਹਾਂ ਹੀ ਕਰਨਾ ਤੁਸੀਂ। ਇਹਨੂੰ ਗ੍ਰਾਈਂਡ ਨਹੀਂ ਕਰਨਾ ਕਿਉਂਕਿ ਅਸੀਂ ਪਰੌਂਠੀ ਬਣਾਉਣੀ ਹੈ। ਇਹ ਦੇਖੋ, ਮੈਂ ਧਨੀਆ, ਪੁਦੀਨਾ, ਸਾਰਾ ਕੁਝ, ਜਵੈਨ ਵਗੈਰਾ ਮਿਕਸ ਕਰ ਦਿੱਤੀ ਹੈ ਉਹਦੇ ਤੇ ਨਾਲ ਹੀ ਹਰੀ ਮਿਰਚ ਵੀ ਕਰ ਦਿੱਤੀ ਹੈ। ਠੀਕ ਹੈ ਜੀ। ਤੁਸੀਂ ਸਾਰੀਆਂ ਗ੍ਰੀਨ ਵਾਲੀਆਂ ਵੈਜੀਟੇਬਲ ਅਲੱਗ ਕਰ ਸਕਦੇ ਹੋ। ਉਸ ਤੋਂ ਬਾਅਦ ਅਸੀਂ ਟਮਾਟਰ ਦੇ ਵਿੱਚੋਂ ਬੀਜ ਨਿਕਾਲ ਦਿੱਤੇ ਨੇ, ਕਿਉਂਕਿ ਫਿਰ ਪਾਣੀ ਬਹੁਤ ਛੱਡ ਜਾਂਦਾ ਟਮਾਟਰ, ਇਸ ਵਾਸਤੇ ਅਸੀਂ ਬੀਜ ਵਿੱਚੋਂ ਨਿਕਾਲ ਦਿੱਤੇ ਨੇ। ਪਰੌਂਠੀ ਬਣਾਉਣ ਵਕਤ ਪਾਣੀ ਦਾ ਹੋਣਾ ਜ਼ਰੂਰੀ ਨਹੀਂ ਹੈ। ਠੀਕ ਹੈ ਜੀ, ਪਰੌਂਠੀ ਖਰਾਬ ਹੋ ਜਾਏਗੀ। ਤੇ ਇੱਕ ਮੈਂ ਪਿਆਜ਼ ਲਿਆ। ਤੁਸੀਂ ਆਪਣਾ ਮਟੀਰੀਅਲ ਆਪਣੇ ਮੁਤਾਬਿਕ ਲੈ ਸਕਦੇ ਹੋ, ਜਿੰਨੀਆਂ ਤੁਸੀਂ ਪਰੌਂਠੀਆਂ ਬਣਾਉਣੀਆਂ ਨੇ। ਅਸੀਂ ਅਲੱਗ-ਅਲੱਗ ਇਸ ਤਰ੍ਹਾਂ ਨੂੰ ਕੱਟ ਲਿਆ ਸੀ। ਕੋਈ ਚੀਜ਼ ਗ੍ਰਾਈਂਡ ਨਹੀਂ ਕਰਨੀ, ਇਹ ਪੂਰਾ ਧਿਆਨ ਰੱਖਣਾ ਤੁਸੀਂ ਕਿ ਇਹਨੂੰ ਗ੍ਰਾਈਂਡ ਨਹੀਂ ਕਰਨਾ। ਅਸੀਂ ਇੱਕ ਹੈਲਦੀ ਪਰੌਂਠਾ ਬਣਾ ਰਹੇ ਹਾਂ, ਇਹਦੇ ਵਿੱਚ ਕੋਈ ਮਤਲਬ ਅਲੱਗ ਚੀਜ਼ ਨਹੀਂ ਪਾਈ, ਸਾਰੀਆਂ ਔਰਗੈਨਿਕ ਚੀਜ਼ਾਂ ਨੇ ਜਿਹੜੀਆਂ ਕਿ ਅਸੀਂ ਘਰਾਂ 'ਚ ਆਮ ਯੂਜ਼ ਕਰਦੇ ਹਾਂ, ਉਹੀ ਨੇ। ਠੀਕ ਹੈ ਜੀ। ਕੋਈ ਵੈਜੀਟੇਬਲ ਨਹੀਂ ਪਾਣੀ ਇਹਦੇ 'ਚ। ਹਾਂ, ਅਗਰ ਤੁਸੀਂ ਆਲੂ ਚਾਹੋ ਤੇ ਪਾ ਸਕਦੇ ਹੋ, ਜੇ ਅਗਰ ਬੱਚੇ ਖੁਸ਼ ਹੋ ਕੇ ਖਾਂਦੇ ਨੇ, ਬੱਚਿਆਂ ਵਾਸਤੇ ਬਣਾ ਰਹੇ ਹੋ ਤੇ ਆਲੂ ਪਾ ਸਕਦੇ ਹੋ। ਅਗਰ ਵੱਡਿਆਂ ਵਾਸਤੇ ਬਣਾ ਰਹੇ ਹੋ ਤਾਂ ਸਿੰਪਲ ਹੀ ਬਣਾ ਲੈਣਾ, ਕਿਉਂਕਿ ਫਿਰ ਵਾਈ ਵਾਲਾ ਹੀ ਹਿਸਾਬ ਹੋ ਜਾਏਗਾ। ਕਿਉਂਕਿ ਲਸਣ ਤੇ ਪਿਆਜ਼ ਦਾ ਜਿਹੜਾ ਪਰੌਂਠਾ ਹੈ ਉਹ ਤਾਂ ਤੁਹਾਨੂੰ ਪਤਾ ਕਿੰਨਾ ਹੈਲਦੀ ਹੁੰਦਾ। ਔਰ ਉਹਦੇ ਵਿੱਚ ਅਸੀਂ ਇਹ ਗ੍ਰੀਨ ਵਾਲੀਆਂ ਚੀਜ਼ਾਂ ਕਿਉਂ ਪਾਈਆਂ ਨੇ ਕਿ ਅਸੀਂ ਹੈਲਥ ਵਾਸਤੇ ਸਾਰੀਆਂ ਚੀਜ਼ਾਂ ਪਾਈਆਂ ਨੇ। ਜਵੈਨ ਵੀ ਸਾਡੀ ਦੇਖੋ ਬਹੁਤ ਪੇਟ ਵਾਸਤੇ ਅੱਛੀ ਹੈ, ਔਰ ਜਿਹੜਾ ਧਨੀਆ ਖੁਸ਼ਬੂ ਦਿੰਦਾ ਔਰ ਬਹੁਤ ਅੱਛਾ ਫਲੇਵਰ ਆ ਜਾਂਦਾ, ਕੜੀ ਪੱਤਾ ਔਰ ਪੁਦੀਨਾ, ਸਭ ਚੀਜ਼ਾਂ ਪੇਟ ਵਾਸਤੇ ਬਹੁਤ ਹੀ ਵਧੀਆ ਨੇ। ਤੇ ਜ਼ਰੂਰ ਇੱਕ ਵਾਰੀ ਇਸ ਰੈਸਪੀ ਨੂੰ ਧਿਆਨ ਨਾਲ ਦੇਖਣਾ ਤੇ ਫਿਰ ਤੁਸੀਂ ਆਪ ਵੀ ਬਣਾਉਣਾ। ਠੀਕ ਹੈ ਜੀ। ਹੁਣ ਅਸੀਂ ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹਦੇ ਵਿੱਚ ਅਸੀਂ ਕੀ ਕੀ ਚੀਜ਼ਾਂ ਪਾਉਣੀਆਂ ਨੇ ਤੇ ਅਸੀਂ ਪਰੌਂਠਾ ਕਿਵੇਂ ਬਣਾਉਣਾ। ਠੀਕ ਹੈ ਜੀ, ਓਕੇ ਜੀ। ਹਾਂਜੀ, ਹੁਣ ਅਸੀਂ ਬਣਾਵਾਂਗੇ ਪਰੌਂਠੀ। ਅਸੀਂ ਸਾਰੀਆਂ ਚੀਜ਼ਾਂ ਤਿਆਰ ਕਰ ਲਈਆਂ ਨੇ। ਲੂਣ ਕੇ ਅਸੀਂ ਆਪਣੇ ਕੋਲ ਰੱਖ ਲਈਏ। ਉਸ ਤੋਂ ਇਲਾਵਾ ਅਸੀਂ ਚਾਟ ਮਸਾਲਾ ਸਾਨੂੰ ਚਾਹੀਦਾ ਔਰ ਨਾਲ ਸਾਨੂੰ ਚਾਹੀਦੀ ਜਵੈਣ। ਠੀਕ ਹੈ ਜੀ। ਅਸੀਂ ਜਵੈਣ ਵੀ ਨਿਕਾਲ ਲਈਏ ਥੋੜ੍ਹੀ ਜਿਹੀ, ਜਿੰਨੀ ਕੁ ਸਾਨੂੰ ਜ਼ਰੂਰਤ ਹੈ। ਜਿਸ ਤਰ੍ਹਾਂ ਤੁਸੀਂ ਪਰੌਂਠਾ ਬਣਾਉਣਾ ਉਸ ਤੋਂ ਹਿਸਾਬ ਨਾਲ ਹੀ ਉਨੀ ਸਾਨੂੰ ਜ਼ਰੂਰਤ ਪਏਗੀ। ਸਭ ਤੋਂ ਪਹਿਲੇ ਅਸੀਂ ਇੱਕ ਪੇੜਾ ਬਣਾਵਾਂਗੇ। ਪੇੜਾ ਵੇਲ ਕੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਕਿਸ ਵੇ ਨਾਲ ਪਰੌਂਠੀ ਬਣਾਉਣੀ ਹੈ। ਇਹਨੂੰ ਅਲੱਗ-ਅਲੱਗ ਅਸੀਂ ਕਿਸ ਤਰ੍ਹਾਂ ਅਲੱਗ-ਅਲੱਗ ਪਾਉਣਾ ਤੇ ਅਲੱਗ-ਅਲੱਗ ਪਰੌਂਠਾ ਤਿਆਰ ਕਰਨਾ। ਠੀਕ ਹੈ ਜੀ। ਪਰੌਂਠਾ ਇੱਕ ਹੀ ਹੋਏਗਾ, ਪਰ ਅਸੀਂ ਅਲੱਗ-ਅਲੱਗ ਸਾਈਡਾਂ ਤੇ ਇਹਨੂੰ ਪਾਉਣਾ ਵੇ।
ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਅਸੀਂ ਚਾਰ ਸਾਈਡਾਂ ਕਿਵੇਂ ਬਣਾਉਣੀਆਂ ਨੇ ਔਰ ਕਿਸ ਤਰ੍ਹਾਂ ਅਸੀਂ ਪਰੌਂਠਾ ਬਣਾਉਣਾ ਹੈ। ਬਹੁਤ ਹੀ ਹੈਲਦੀ ਚੀਜ਼ ਬਣੇਗੀ ਔਰ ਨਾਲ ਇਹ ਟੇਸਟੀ ਵੀ ਤੇ ਦੇਖਣ 'ਚ ਵੀ ਬਹੁਤ ਵਧੀਆ ਲੱਗੇਗਾ। ਠੀਕ ਹੈ ਜੀ। ਸਭ ਤੋਂ ਪਹਿਲੇ ਅਸੀਂ ਜਿਵੇਂ ਆਮ ਪੇੜਾ ਵੇਲ ਲੈਂਦੇ ਹਾਂ, ਉਸ ਤਰ੍ਹਾਂ ਹੀ ਵੇਲਣਾ। ਅਜੇ ਅਸੀਂ ਨਮਕ ਮਿਰਚ ਕੁਛ ਨਹੀਂ ਪਾਣਾ, ਕਿਉਂਕਿ ਜਦੋਂ ਅਸੀਂ ਬਾਰ-ਬਾਰ ਨਮਕ ਪਾਵਾਂਗੇ ਤੇ ਉਹ ਸਾਡਾ ਨਮਕ ਬਹੁਤ ਤੇਜ਼ ਹੋ ਜਾਏਗਾ। ਨਮਕ ਮਿਰਚ ਮਸਾਲੇ ਜੋ ਵੀ ਪਾਣੇ ਨੇ ਤੇ ਜ਼ਿਆਦਾ ਤੇਜ਼ ਹੋ ਜਾਏਗਾ। ਇਸ ਵਾਸਤੇ ਅਸੀਂ ਨਾਰਮਲ ਹੀ ਦੇਖੋ ਫੁਲਕਾ ਲਿਆ, ਜਿਵੇਂ ਅਸੀਂ ਨਾਰਮਲ ਪਰੌਂਠੀ ਬਣਾਉਂਦੇ ਹਾਂ। ਠੀਕ ਹੈ ਜੀ। ਚਾਹੇ ਗੋਲ ਬਣੇ ਚਾਹੇ ਨਾ ਬਣੇ, ਕੋਈ ਗੱਲ ਨਹੀਂ, ਇਸ ਦੇ ਨਾਲ ਕੋਈ ਫਰਕ ਨਹੀਂ ਪੈਣਾ। ਹੁਣ ਅਸੀਂ ਕੀ ਕਰਾਂਗੇ ਕਿ ਕਿਸੇ ਚਾਕੂ ਦੀ ਸਹਾਇਤਾ ਦੇ ਨਾਲ ਜਾਂ ਕਟਰ ਦੀ ਸਹਾਇਤਾ ਦੇ ਨਾਲ ਅਸੀਂ ਇਹਨੂੰ ਚਾਰ ਹਿੱਸੇ ਡਿਵਾਈਡ ਕਰ ਲਾਂਗੇ। ਸੈਂਟਰ 'ਚ ਅਸੀਂ ਫਿੰਗਰ ਦੇ ਨਾਲ ਕਰ ਲੈਣਾ ਤਾਂ ਕਿ ਸਾਡੇ ਵੱਡੇ ਛੋਟੇ ਨਾ ਹੋਣ ਸਾਈਡ। ਠੀਕ ਹੈ ਜੀ। ਇੱਕ ਬਿਲਕੁਲ ਆਪੋਜ਼ਿਟ ਕਰ ਦੇਣੀ ਹੈ। ਚਾਰ ਸਾਈਡਾਂ ਅਸੀਂ ਕੱਟ ਲੈਣੀਆਂ ਨੇ ਇਸ ਤਰ੍ਹਾਂ ਔਰ ਇੱਕ ਸਾਹਮਣੇ ਕੱਟ ਲੈਣੀ ਹੈ। ਠੀਕ ਹੈ ਜੀ। ਚਾਰ ਸਾਈਡਾਂ ਸਾਡੀਆਂ ਬਣ ਗਈਆਂ ਔਰ ਸੈਂਟਰ ਦੇ ਵਿੱਚ ਤੁਸੀਂ ਫਿੰਗਰ ਇਸ ਵਾਸਤੇ ਲਗਾਣੀ ਹੈ ਕਿ ਤੁਹਾਡਾ ਇਹ ਇੱਕ ਬਣਿਆ ਰਹੇ ਸਾਈਨ ਕਿ ਅਸੀਂ ਇੱਥੋਂ ਕੱਟ ਲੈਣਾ। ਠੀਕ ਹੈ ਜੀ। ਹੁਣ ਅਸੀਂ ਕੀ ਕਰਾਂਗੇ? ਸਭ ਤੋਂ ਪਹਿਲੇ ਅਸੀਂ ਲਵਾਂਗੇ ਜਿਹੜਾ ਅਸੀਂ ਧਨੀਆ, ਪੁਦੀਨਾ ਔਰ ਕੜੀ ਪੱਤਾ ਸਾਰਾ ਕੁਝ ਅਸੀਂ ਕੱਟਿਆ ਹੋਇਆ, ਜਵੈਨ ਵਗੈਰਾ। ਠੀਕ ਹੈ। ਅਸੀਂ ਇਹਨੂੰ ਇੱਕ ਕੋਰਨਰ ਦੇ ਵਿੱਚ ਰੱਖ ਦਾਂਗੇ। ਅਗਰ ਤੁਸੀਂ ਜ਼ਿਆਦੀਆਂ ਪਰੌਂਠੀਆਂ ਬਣਾ ਰਹੇ ਹੋ ਤਾਂ ਜ਼ਿਆਦਾ ਮਟੀਰੀਅਲ ਲੈ ਲੈਣਾ। ਅਗਰ ਤੁਸੀਂ ਇੱਕ ਦੋ ਹੀ ਪਰੌਂਠੀਆਂ ਬਣਾਉਣੀਆਂ ਤਾਂ ਆਪਣੇ ਹਿਸਾਬ ਨਾਲ ਮਟੀਰੀਅਲ ਤੁਸੀਂ ਲੈ ਸਕਦੇ ਹੋ। ਮੈਂ ਕਈ ਵਾਰੀ ਤੁਹਾਨੂੰ ਅੱਗੇ ਵੀ ਕਿਹਾ ਕਿ ਮਿਰਚ ਮਸਾਲੇ ਜੋ ਵੀ ਤੁਸੀਂ ਆਪਣੀ ਮਰਜ਼ੀ ਦੇ ਪਾ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਠੀਕ ਹੈ ਜੀ। ਤੇ ਸਬਜ਼ੀਆਂ ਵੀ ਤੁਸੀਂ ਆਪਣੀ ਮਰਜ਼ੀ ਦੀਆਂ ਲੈ ਸਕਦੇ ਹੋ। ਹੁਣ ਅਸੀਂ ਕੀ ਕਰਾਂਗੇ ਉਸ ਤੋਂ ਬਾਅਦ? ਅੱਜ ਅਸੀਂ ਨਮਕ ਮਿਰਚ ਬਿਲਕੁਲ ਨਹੀਂ ਪਾਣਾ, ਕਿਉਂਕਿ ਸਾਨੂੰ ਕੋਈ ਆਈਡੀਆ ਨਹੀਂ ਰਹੇਗਾ ਕਿ ਅਸੀਂ ਕਿੰਨਾ ਕੁ ਪਾਇਆ ਤੇ ਕਿੰਨਾ ਅਸੀਂ ਘੱਟ ਕਰਨਾ, ਕਿੰਨਾ ਵੱਧ ਕਰਨਾ। ਠੀਕ ਹੈ ਜੀ। ਅਸੀਂ ਹੁਣ ਅਲੱਗ-ਅਲੱਗ ਨਹੀਂ ਪਾਵਾਂਗੇ, ਇੱਕੋ ਵਾਰੀ ਅਸੀਂ ਨਮਕ ਮਿਰਚ ਮਸਾਲੇ ਪਾਵਾਂਗੇ। ਇਹ ਦੇਖੋ ਜੀ, ਮੈਂ ਲਸਣ ਜਿੰਨਾ ਵੀ ਗ੍ਰਾਈਂਡ ਕੀਤਾ ਸੀ, ਜਿੰਨਾ ਵੀ ਕੱਦੂਕਸ ਕੀਤਾ ਸੀ, ਮੈਂ ਸਾਰਾ ਪਾ ਲਿਆ, ਕਿਉਂਕਿ ਇਹ ਗਾਰਲਿਕ ਪਰੌਂਠਾ ਹੈ ਤੇ ਸਾਨੂੰ ਗਾਰਲਿਕ ਬਹੁਤ ਜ਼ਿਆਦਾ ਖੂਬ ਸਾਰਾ ਪਾਣਾ ਪਏਗਾ। ਤੁਹਾਨੂੰ ਪਤਾ ਹੈ ਇਹ ਸਿਹਤ ਵਾਸਤੇ ਕਿੰਨਾ ਵਧੀਆ ਹੈ ਔਰ ਜਿੰਨੀਆਂ ਵੀ ਨਾੜੀਆਂ ਤੁਹਾਡੀਆਂ ਬਲੌਕ ਬਲੂਕ ਹੁੰਦੀਆਂ ਨੇ, ਉਹ ਸਾਰੀਆਂ ਖੋਲ ਦਿੰਦਾ ਔਰ ਪੇਟ ਵਾਸਤੇ ਵੀ ਬਹੁਤ ਹੀ ਵਧੀਆ। ਉਸ ਤੋਂ ਬਾਅਦ ਆ ਜਾਏਗਾ ਪਿਆਜ਼ ਸਾਡਾ। ਅਗਰ ਤੁਹਾਨੂੰ ਜ਼ਿਆਦਾ ਲੱਗ ਰਿਹਾ ਤੇ ਨਿਕਾਲ ਲੈਣਾ, ਇਹ ਨਾ ਹੋਵੇ ਕਿ ਸਾਡੀ ਪਰੌਂਠੀ ਟੁੱਟ ਜਾਵੇ। ਜ਼ਿਆਦਾ ਵੀ ਨਹੀਂ ਪਾਣਾ, ਲਿਮਿਟ ਤੋਂ ਜ਼ਿਆਦਾ ਨਹੀਂ ਪਾਣਾ, ਜਿੰਨਾ ਕੁ ਉੱਥੇ ਆ ਸਕਦਾ ਉਨਾ ਹੀ ਪਾਣਾ। ਠੀਕ ਹੈ ਜੀ। ਬਾਕੀ ਅਸੀਂ ਨਿਕਾਲ ਲਵਾਂਗੇ। ਇਹਨੂੰ ਇਸ ਤਰ੍ਹਾਂ ਫੈਲਾ ਦੇਣਾ, ਕੋਰਨਰ ਵੀ ਖਾਲੀ ਨਹੀਂ ਛੱਡਣੇ, ਕਿਉਂਕਿ ਜਦੋਂ ਆਟਾ ਆਪਣੇ ਆਪ ਹੀ ਚਿਪਕ ਜਾਂਦਾ, ਆਟਾ ਹੋਵੇ ਜਾਂ ਮੈਦਾ ਹੋਵੇ, ਆਪਣੇ ਆਪ ਹੀ ਚਿਪਕ ਜਾਣਾ। ਹੁਣ ਸਾਡੇ ਕੋਲ ਰਹਿ ਗਏ ਨੇ ਟਮਾਟਰ। ਅਸੀਂ ਟਮਾਟਰ ਵੀ ਇਸ ਤਰ੍ਹਾਂ ਫੈਲਾ ਲਵਾਂਗੇ।
ਸਾਈਡਾਂ ਜਿਹੜੀਆਂ ਨੁੱਕਰ ਕੋਰਨਰ ਨੇ ਅਸੀਂ ਕੱਟੇ ਹੋਏ ਨੇ, ਉਹ ਥੋੜ੍ਹੇ ਜਿਹੇ ਸਾਈਡ ਤੇ ਖਾਲੀ ਛੱਡਣੇ ਨੇ, ਕਿਉਂਕਿ ਅਸੀਂ ਜਦੋਂ ਫੋਲਡ ਕਰਨਾ ਹੈ ਨਾ ਹੋਵੇ ਮਿਕਸ ਹੋ ਜਾਣ ਤੇ ਤੁਹਾਡਾ ਪਰੌਂਠਾ ਸਾਰਾ ਖਰਾਬ ਹੋ ਜਾਵੇ। ਠੀਕ ਹੈ ਜੀ। ਹੁਣ ਅਸੀਂ ਦੇਖੋ ਇੱਕ ਪਰੌਂਠੇ ਦੇ ਮੁਤਾਬਿਕ ਜਿੰਨਾ ਗਾਰਲਿਕ ਨੂੰ ਤੁਸੀਂ ਸਾਰਾ ਪਾ ਦੇਣਾ, ਗਾਰਲਿਕ ਨਹੀਂ ਤੁਸੀਂ ਵਿੱਚ ਛੱਡਣਾ, ਕਿਉਂਕਿ ਗਾਰਲਿਕ ਪਰੌਂਠਾ ਤੇ ਇਹ ਜ਼ਿਆਦਾ ਹੀ ਪੈਣਾ ਚਾਹੀਦਾ। ਹੁਣ ਅਸੀਂ ਨਮਕ ਦਾਣੀ ਲੈ ਕੇ, ਲੂਣਕੀ ਲੈ ਕੇ, ਸਭ ਤੋਂ ਪਹਿਲੇ ਅਸੀਂ ਨਮਕ ਉਨਾ ਹੀ ਲੈਣਾ ਜਿੰਨਾ ਅਸੀਂ ਇੱਕ ਪਰੌਂਠੀ 'ਚ ਪਾਉਣਾ। ਠੀਕ ਹੈ ਜੀ। ਐਸੇ ਨੂੰ ਅਸੀਂ ਸਾਰਾ ਫੈਲਾ ਦੇਵਾਂਗੇ। ਮੈਂ ਚੁਟਕੀ 'ਚ ਲਿਆ ਦੇਖੋ ਥੋੜ੍ਹਾ ਜਿਹਾ, ਕਿਉਂਕਿ ਅਗਰ ਸਾਡਾ ਤੇਜ਼ ਹੋ ਗਿਆ ਤੇ ਸਾਡੇ ਕੋਲੋਂ ਖਾਣਾ ਨਹੀਂ ਖਾਧਾ ਜਾਏਗਾ, ਪਰੌਂਠੀ ਸਾਡੀ ਨਹੀਂ ਖਾਧੀ ਜਾਏਗੀ। ਤੇ ਅਸੀਂ ਇਹ ਦੇਖੋ ਮੈਂ ਚੁਟਕੀ 'ਚ ਹੀ ਲਿਆ ਸੀ, ਚੁਟਕੀ 'ਚ ਹੀ ਮੈਂ ਸਾਰੇ ਪਾਸੇ ਫੈਲਾ ਦਿੱਤਾ। ਠੀਕ ਹੈ ਜੀ। ਹੁਣ ਅਸੀਂ ਕੀ ਕਰਨਾ ਕਿ ਸੁੱਕਾ ਧਨੀਆ ਮੈਂ ਇਸ ਤਰ੍ਹਾਂ ਚੁਟਕੀ 'ਚ ਲਿਆ, ਦੇਖੋ ਚੁਟਕੀ ਦੇ ਹਿਸਾਬ ਨਾਲ ਹੀ ਲੈਣਾ ਤੁਸੀਂ। ਆਈਡੀਆ ਤੁਹਾਨੂੰ ਤਾਂ ਪਤਾ ਹੀ ਹੈ, ਤੁਸੀਂ ਰੋਜ਼ ਹੀ ਬਣਾਉਂਦੇ ਹੋ ਵੈਜੀਟੇਬਲ ਵਗੈਰਾ, ਤੁਹਾਨੂੰ ਪਤਾ ਹੀ ਹੈ ਕਿ ਕਿਸ ਤਰ੍ਹਾਂ ਲੈਣਾ ਔਰ ਇੱਕ ਪਰੌਂਠੀ ਵਾਸਤੇ ਕਿੰਨਾ ਕੁ ਸਹੀ ਰਹੇਗਾ। ਠੀਕ ਹੈ ਜੀ। ਹੁਣ ਅਸੀਂ ਲਵਾਂਗੇ ਥੋੜ੍ਹਾ ਜਿਹਾ ਜੀਰਾ। ਜੀਰਾ ਵੀ ਉਨਾ ਕੁ ਲੈਣਾ ਜਿੰਨਾ ਕਿ ਸਾਰੇ ਪਾਸੇ ਫੈਲ ਜਾਵੇ। ਠੀਕ ਹੈ ਜੀ। ਸਾਡਾ ਰਹਿ ਗਿਆ ਹੁਣ ਗਰਮ ਮਸਾਲਾ। ਗਰਮ ਮਸਾਲਾ ਵੀ ਅਸੀਂ ਇੰਝ ਹੀ ਕਰਾਂਗੇ, ਹਲਕਾ ਹਲਕਾ ਚਾਰ ਹਿੱਸਿਆਂ 'ਚ ਇਹਨੂੰ ਡਿਵਾਈਡ ਕਰ ਦੇਵਾਂਗੇ। ਹੁਣ ਅਸੀਂ ਇਹਨੂੰ ਟੇਸਟੀ ਬਣਾਉਣ ਵਾਸਤੇ ਸਭ ਤੋਂ ਪਹਿਲੇ ਅਸੀਂ ਲੈਣਾ ਚਾਟ ਮਸਾਲਾ। ਚਾਟ ਮਸਾਲਾ ਤੁਸੀਂ ਖੋਲ ਕੇ ਪਹਿਲੇ ਦੇਖੋ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਸਾਰੇ ਪਾਸੇ ਪਾ ਦਿਓ। ਥੋੜ੍ਹਾ ਵੱਧ ਵੀ ਪੈ ਜਾਏਗਾ ਤੇ ਕੋਈ ਡਰ ਨਹੀਂ, ਕਿਉਂਕਿ ਨਮਕ ਨਹੀਂ ਜ਼ਿਆਦਾ ਹੋਣਾ ਚਾਹੀਦਾ। ਚਾਟ ਮਸਾਲੇ ਦੀ ਤਾਂ ਕੋਈ ਗੱਲ ਨਹੀਂ। ਠੀਕ ਹੈ ਜੀ। ਹੁਣ ਅਸੀਂ ਲੈਣੀ ਹੈ ਜਵੈਣ। ਜਵੈਣ ਮੈਂ ਪਹਿਲੇ ਹੀ ਕੱਢ ਲਈ ਸੀ ਸ਼ੀਸ਼ੀ ਵਿੱਚ, ਤੇ ਅਸੀਂ ਇਹਨੂੰ ਅੱਛੀ ਤਰ੍ਹਾਂ ਫੈਲਾ ਦੇਣਾ। ਜਵੈਣ ਵੀ ਕੋਈ ਗੱਲ ਨਹੀਂ, ਅਗਰ ਵੱਧ ਵੀ ਪੈ ਜਾਏਗੀ ਤੇ ਕੋਈ ਪ੍ਰੋਬਲਮ ਨਹੀਂ, ਸਵਾਦ ਹੀ ਲੱਗਦੀ ਹੈ ਪਰੌਂਠਾ, ਕਿਉਂਕਿ ਅਸੀਂ ਹੈਲਦੀ ਪਰੌਂਠਾ ਬਣਾ ਰਹੇ ਹਾਂ ਤੇ ਜਵੈਣ ਤੇ ਤੁਸੀਂ ਪਾ ਹੀ ਸਕਦੇ ਹੋ ਖੂਬ ਸਾਰੀ, ਜਵੈਣ ਦੀ ਕੋਈ ਦਿੱਕਤ ਨਹੀਂ। ਠੀਕ ਹੈ ਜੀ। ਹੁਣ ਅਸੀਂ ਕੀ ਕਰਨਾ, ਇੱਕ ਇੱਕ ਅਸੀਂ ਇਸ ਤਰ੍ਹਾਂ ਇੱਕ ਤੇ ਹੱਥ ਪ੍ਰੈਸ ਕਰਕੇ ਰੱਖਾਂਗੇ ਤੇ ਇੱਕ ਇੱਕ ਸਾਈਡ ਨੂੰ ਪਹਿਲੇ ਦੇਖ ਲਓ ਤੁਹਾਡੀ ਸਾਈਡ ਚਿਪਕੀ ਤੇ ਨਹੀਂ ਹੋਈ, ਚੈੱਕ ਕਰਨੀ ਹੈ। ਠੀਕ ਹੈ ਜੀ। ਸਾਡੀ ਨਹੀਂ ਚਿਪਕੀ, ਅਸੀਂ ਇਹਨੂੰ ਆਰਾਮ ਨਾਲ ਇੱਕ ਸਾਈਡ ਚੁੱਕਾਂਗੇ ਔਰ ਆਰਾਮ ਨਾਲ ਇਹਦੇ ਉੱਤੇ ਪਲਟ ਦੇਵਾਂਗੇ। ਠੀਕ ਹੈ ਜੀ। ਅਗਰ ਮਟੀਰੀਅਲ ਬਾਹਰ ਨਿਕਲਦਾ ਪਿਆ ਹੈ ਤੇ ਤੁਸੀਂ ਉਹਨੂੰ ਸੈੱਟ ਕਰ ਲਓ, ਕੋਈ ਇਹੋ ਜਿਹੀ ਦਿੱਕਤ ਵਾਲੀ ਗੱਲ ਨਹੀਂ, ਕਿਉਂਕਿ ਪਰਫੈਕਟ ਤੇ ਕੋਈ ਵੀ ਨਹੀਂ ਹੁੰਦਾ, ਸਾਰਿਆਂ ਕੋਲ ਕੋਈ ਨਾ ਕੋਈ ਗਲਤੀ ਹੋ ਹੀ ਜਾਂਦੀ ਹੈ। ਠੀਕ ਹੈ ਜੀ। ਇਹ ਦੇਖੋ ਜੀ, ਅਸੀਂ ਇੱਕ ਸਾਈਡ ਬਿਲਕੁਲ ਬੰਦ ਕਰ ਦਿੱਤੀ ਹੈ। ਅਗਰ ਮਟੀਰੀਅਲ ਤੁਹਾਡਾ ਸਾਈਡ ਤੇ ਵੀ ਗਿਰ ਜਾਂਦਾ ਹੈ ਤੇ ਅੱਗੇ ਤੁਸੀਂ ਪਾ ਸਕਦੇ ਹੋ। ਹੁਣ ਕੀ ਕਰਨਾ, ਹੁਣ ਦੇਖੋ ਨਹੀਂ ਨਿਕਲੇਗਾ ਕਿਉਂਕਿ ਹੁਣ ਸਾਡਾ ਕਵਰ ਹੋ ਗਿਆ। ਹੁਣ ਅਸੀਂ ਇਹਨੂੰ ਚੁੱਕ ਕੇ ਆਰਾਮ ਦੇ ਨਾਲ ਹੌਲੀ ਜਿਹਾ ਥੱਲੋਂ ਦੀ ਹੱਥ ਪਾ ਕੇ ਅਸੀਂ ਇਹਦੇ ਉੱਤੇ ਲਗਾ ਦਾਂਗੇ। ਫਸਟ ਟਾਈਮ ਥੋੜੀ ਦਿੱਕਤ ਆਉਂਦੀ ਹੈ ਕਿਉਂਕਿ ਉਹ ਬਿਲਕੁਲ ਹੀ ਓਪਨ ਹੁੰਦੇ ਨੇ ਤੇ ਇਸ ਵਾਸਤੇ ਥੋੜੀ ਜਿਹੀ ਦਿੱਕਤ ਆਉਂਦੀ ਹੈ, ਥੋੜਾ ਜਿਹਾ ਅੱਛੀ ਤਰ੍ਹਾਂ ਉਹਨੂੰ ਪਕੜਨਾ ਹੁੰਦਾ। ਠੀਕ ਹੈ ਜੀ। ਹੁਣ ਦੇਖੋ, ਸਾਡੀਆਂ ਤਿੰਨ ਤਹਿਆਂ ਜੁੜ ਗਈਆਂ ਨੇ। ਹੁਣ ਅਸੀਂ ਐਸੇ ਨੂੰ ਹੀ, ਐਸੇ ਸਾਈਡ ਨੂੰ ਹੀ ਅਸੀਂ ਪਕੜ ਕੇ, ਕਿਉਂਕਿ ਅਸੀਂ ਓਪਨ ਸਾਈਡ ਨਹੀਂ ਬਿਲਕੁਲ ਪਕੜਨੀ, ਅਸੀਂ ਜਿਹੜੀਆਂ ਸਾਡੀਆਂ ਕਵਰ ਨੇ ਅਸੀਂ ਉਹਨਾਂ ਨੂੰ ਲੈਣਾ, ਇਹਨੂੰ ਵੀ ਬੰਦ ਕਰ ਦੇਵਾਂਗੇ। ਠੀਕ ਹੈ ਜੀ। ਸਾਡਾ ਬਣ ਗਿਆ ਤਿਕੋਨਾ ਪਰੌਂਠਾ। ਅਗਰ ਤੁਹਾਡਾ ਕੋਈ ਮਟੀਰੀਅਲ ਵਿੱਚੋਂ ਨਿਕਲ ਗਿਆ ਤੇ ਤੁਸੀਂ ਆਰਾਮ ਨਾਲ ਉਹਨੂੰ ਹਲਕਾ ਜਿਹਾ ਪ੍ਰੈਸ ਕਰਕੇ ਤੇ ਅਸੀਂ ਉਹਦੇ ਵਿੱਚ ਪਾ ਦਾਂਗੇ। ਇਹ ਦੇਖੋ, ਸਮੋਸੇ ਦੀ ਤਰ੍ਹਾਂ ਬਣ ਗਿਆ। ਥੋੜਾ ਜਿਹਾ ਪਹਿਲੇ ਉੱਤੇ ਧੂੜਾ ਪਾਓ, ਫਿਰ ਉਹਨੂੰ ਹਲਕਾ ਜਿਹਾ ਪ੍ਰੈਸ ਕਰੋ, ਫਿਰ ਉਹਦੀ ਟਰਨ ਕਰ ਲਓ ਕੋਰਨਰ ਸਾਰੇ, ਫਿਰ ਉੱਪਰ ਧੂੜਾ ਪਾ ਦਿਓ ਦੂਜੀ ਸਾਈਡ ਤੇ ਵੀ ਤੇ ਉਹਨੂੰ ਹਲਕਾ ਜਿਹਾ ਪ੍ਰੈਸ ਕਰ ਦਿਓ। ਮੈਂ ਤੁਹਾਨੂੰ ਚੁੱਕ ਕੇ ਦਿਖਾਨੀ ਆ ਕਿ ਕਿੰਨਾ ਵਧੀਆ ਇਹ ਬਣਿਆ। ਦੇਖੋ ਜੀ, ਸਾਰੀਆਂ ਤਹਿਆਂ ਤੁਹਾਨੂੰ ਨਜ਼ਰ ਆਉਣਗੀਆਂ। ਇਹ ਦੇਖੋ, ਚਾਰ ਦੀਆਂ ਚਾਰ ਤਹਿਆਂ ਤੁਹਾਨੂੰ ਨਜ਼ਰ ਆ ਰਹੀਆਂ ਨੇ, ਮਟੀਰੀਅਲ ਵੀ ਔਰ ਗ੍ਰੀਨ ਗ੍ਰੀਨ ਪਰੌਂਠਾ ਦੇਖੋ ਕਿੰਨਾ ਵਧੀਆ ਲੱਗ ਰਿਹਾ। ਹੁਣ ਅਸੀਂ ਇਹਨੂੰ ਵੇਲਣੇ ਦੀ ਅਜੇ ਸਹਾਇਤਾ ਨਹੀਂ ਲੈਣੀ, ਕਿਉਂਕਿ ਇਹ ਵੇਲਣਾ ਅਗਰ ਅਸੀਂ ਉੱਤੇ ਮਾਰਿਆ ਤੇ ਸਾਡਾ ਮਟੀਰੀਅਲ ਸਾਰਾ ਖਰਾਬ ਹੋ ਜਾਏਗਾ। ਅਸੀਂ ਦੋਨਾਂ ਫਿੰਗਰਾਂ ਦੇ ਨਾਲ ਇਸ ਤਰ੍ਹਾਂ, ਦੋਨਾਂ ਹੱਥਾਂ ਦੇ ਨਾਲ ਇਹਨੂੰ ਹੌਲੀ ਹੌਲੀ ਪ੍ਰੈਸ ਕਰਾਂਗੇ ਔਰ ਅਸੀਂ ਦੋਨਾਂ ਸਾਈਡਾਂ ਤੋਂ ਇਸ ਤਰ੍ਹਾਂ ਕਰਾਂਗੇ। ਠੀਕ ਹੈ ਜੀ। ਜਦੋਂ ਸਾਨੂੰ ਪਤਾ ਚੱਲ ਗਿਆ ਕਿ ਸਾਡਾ ਪਰੌਂਠਾ ਸੈੱਟ ਹੋ ਗਿਆ, ਹੁਣ ਕਿਧਰੇ ਨਹੀਂ ਜਾਂਦਾ, ਸਾਡਾ ਮਟੀਰੀਅਲ ਵੀ ਸੈੱਟ ਹੋ ਗਿਆ, ਤੇ ਫਿਰ ਅਸੀਂ ਕੀ ਕਰਾਂਗੇ? ਥੋੜਾ ਧੂੜਾ ਜ਼ਰੂਰ ਯੂਜ਼ ਕਰਨਾ ਪੈਂਦਾ। ਅਗਰ ਅਸੀਂ ਤਵੇ ਦੇ ਉੱਤੇ ਪਾਵਾਂਗੇ ਤੇ ਅਸੀਂ ਧੂੜਾ ਉਹ ਨਿਕਾਲ ਦੇਵਾਂਗੇ। ਤੇ ਹੁਣ ਹਲਕਾ ਜਿਹਾ ਇਹਨੂੰ ਹਲਕੇ ਹਲਕੇ ਹੱਥਾਂ ਦੇ ਨਾਲ ਇਹਨੂੰ ਪ੍ਰੈਸ ਕਰਨਾ। ਠੀਕ ਹੈ ਜੀ। ਸਾਰਾ ਮਟੀਰੀਅਲ ਦੇਖੋ ਤੁਹਾਡਾ ਨਜ਼ਰ ਆ ਰਿਹਾ ਕਿੰਨਾ ਵਧੀਆ, ਔਰ ਦੇਖੋ ਪਿਆਜ਼ ਕਿੰਨਾ ਵਧੀਆ ਨਜ਼ਰ ਆ ਰਿਹਾ। ਪਿਆਜ਼ ਟਮਾਟਰ ਨੂੰ ਤੁਸੀਂ ਉੱਪਰ ਵਾਲੀ ਸਾਈਡ ਤੇ ਰੱਖੋਗੇ, ਇਹ ਟਮਾਟਰ ਵਾਲੀ ਸਾਈਡ ਹੈ, ਪਿੱਛੇ ਪਿਆਜ਼ ਵਾਲੀ ਹੈ, ਤੇ ਬਹੁਤ ਹੀ ਵਧੀਆ ਬਣੇਗਾ। ਹੁਣ ਅਸੀਂ ਉੱਧਰ ਤਵੇ ਦੀ ਤਿਆਰੀ ਕਰਦੇ ਹਾਂ। ਇਹ ਦੇਖੋ ਜੀ, ਕੋਈ ਚਿਪਕੇਗਾ ਨਹੀਂ, ਕੋਈ ਕੁਛ ਨਹੀਂ, ਜਦੋਂ ਤੁਸੀਂ ਪਹਿਲੇ ਧੂੜਾ ਲਗਾ ਲੋਗੇ ਤੇ ਬਹੁਤ ਸਭ ਜਰਾ ਸਾਵਧਾਨੀ ਵਰਤਣੀ ਹੁੰਦੀ ਹੈ ਬਸ, ਹੋਰ ਕੋਈ ਨਹੀਂ। ਇਹ ਦੇਖੋ ਜੀ, ਸਾਡਾ ਪਰੌਂਠਾ ਬਿਲਕੁਲ ਤਿਆਰ ਹੋ ਗਿਆ। ਜ਼ਿਆਦਾ ਇਹਨੂੰ ਪਤਲਾ ਨਹੀਂ ਕਰਨਾ ਕਿਉਂਕਿ ਇਹਦੇ ਵਿੱਚ ਮਟੀਰੀਅਲ ਪਿਆ ਹੋਇਆ ਹੈ। ਅਗਰ ਮਟੀਰੀਅਲ ਨੂੰ ਅਸੀਂ ਇਸ ਤਰ੍ਹਾਂ ਪ੍ਰੈਸ ਜ਼ਿਆਦਾ ਕਰਾਂਗੇ ਤਾਂ ਸਾਰਾ ਮਟੀਰੀਅਲ ਬਾਹਰ ਨਿਕਲ ਆਏਗਾ। ਹੁਣ ਅਸੀਂ ਕਰਦੇ ਹਾਂ ਤਵੇ ਦੀ ਤਿਆਰੀ। ਹਾਂਜੀ, ਮੈਂ ਗੈਸ ਦੇਖੋ ਔਨ ਕਰ ਦਿੱਤੀ, ਤਵਾ ਰੱਖ ਦਿੱਤਾ ਔਰ ਸਭ ਤੋਂ ਪਹਿਲੇ ਤੁਸੀਂ ਤਵੇ ਦੇ ਉੱਤੇ ਘਿਓ ਲਗਾਉਣਾ, ਹਲਕਾ ਜਿਹਾ ਘਿਓ ਲਗਾਉਣਾ, ਤੇਲ ਬਿਲਕੁਲ ਯੂਜ਼ ਨਹੀਂ ਕਰਨਾ। ਤੁਸੀਂ ਮੱਖਣ ਵੀ ਯੂਜ਼ ਕਰ ਸਕਦੇ ਹੋ, ਦੇਸੀ ਘਿਓ ਵੀ ਯੂਜ਼ ਕਰ ਸਕਦੇ ਹੋ। ਪਿਛਲੀ ਵਾਰੀ ਮੈਨੂੰ ਕਿਸੇ ਨੇ ਕਮੈਂਟ ਕੀਤਾ ਸੀਗਾ ਕਿ ਤੁਸੀਂ ਘਿਓ ਬੜਾ ਥੋੜਾ ਲਗਾਉਂਦੇ ਹੋ। ਦੇਖੋ ਜੀ, ਇਹ ਚੀਜ਼ਾਂ ਤੁਹਾਡੀ ਆਪਣੀ ਮਰਜ਼ੀ ਤੇ ਡਿਪੈਂਡ ਕਰਦੀਆਂ ਨੇ, ਕਿਉਂਕਿ ਤੁਸੀਂ ਜਿੰਨਾ ਮਰਜ਼ੀ ਯੂਜ਼ ਕਰ ਸਕਦੇ ਹੋ।
ਜਿਨ ਜਿਹੜਾ ਘੱਟ ਖਾਏਗਾ, ਉਹ ਤੇ ਘੱਟ ਹੀ ਯੂਜ਼ ਕਰੇਗਾ, ਠੀਕ ਹੈ ਜੀ। ਇੱਕ ਨਮਕ, ਮਿਰਚ, ਮਸਾਲੇ ਔਰ ਇੱਕ ਜਿਹੜਾ ਘਿਓ ਹੈ, ਤੁਸੀਂ ਆਪਣੀ ਮਰਜ਼ੀ ਦਾ ਪਾਇਆ ਕਰੋ, ਠੀਕ ਹੈ ਜੀ। ਉਹ ਤੁਸੀਂ ਤੁਹਾਡੀ ਸਿਰ ਮੱਥੇ ਤੇ ਗੱਲ ਹੈ ਜੋ ਵੀ ਤੁਸੀਂ ਕਿਹਾ, ਬਟ ਜਿਹੜਾ ਜਿੰਨਾ ਕੁ ਜੋ ਖਾਂਦਾ ਉਨਾ ਕੁ ਪਾਏਗਾ। ਤੇ ਅਸੀਂ ਥੱਲੇ ਇਸ ਵਾਸਤੇ ਪਾਇਆ ਕਿ ਸਾਡਾ ਜਿਹੜਾ ਪਰੌਂਠਾ ਕ੍ਰਿਸਪੀ ਬਣੇ ਔਰ ਨਾਲ ਥੱਲੇ ਨਾ ਲੱਗੇ, ਠੀਕ ਹੈ ਜੀ। ਹੁਣ ਬਿਲਕੁਲ ਹਲਕੇ ਹੱਥਾਂ ਨਾਲ ਚੁੱਕ ਕੇ ਅਸੀਂ ਚਕਲੇ ਤੋਂ ਲੈ ਕੇ ਆਵਾਂਗੇ, ਠੀਕ ਹੈ ਜੀ। ਔਰ ਬਿਲਕੁਲ ਆਰਾਮ ਨਾਲ ਰੱਖਣਾ, ਕਿਉਂਕਿ ਇਹ ਤੁਹਾਡਾ ਥੱਲੇ ਘਿਓ ਪਿਆ ਹੋਇਆ ਹੈ, ਇਹ ਨਾ ਹੋਵੇ ਕਿ ਤੁਹਾਡਾ ਘਿਓ ਹੱਥ ਤੇ ਪੈ ਜਾਵੇ, ਠੀਕ ਹੈ ਜੀ। ਇਹ ਦੇਖੋ ਜੀ, ਬਿਲਕੁਲ ਆਰਾਮ ਨਾਲ ਰੱਖਣਾ। ਅਗਰ ਤੁਹਾਡੀ ਕੋਈ ਸਾਈਡ ਤੋਂ ਚੀਜ਼ ਨਿਕਲ ਆਈ ਹੈ ਤੇ ਤੁਸੀਂ ਉਹਨੂੰ ਪ੍ਰੈਸ ਕਰਕੇ ਸੈੱਟ ਕਰ ਲਓ। ਤੇ ਕੋਈ ਇਹੋ ਜਿਹੀ ਦਿੱਕਤ ਵਾਲੀ ਵੀ ਗੱਲ ਨਹੀਂ, ਥੋੜ੍ਹੀ ਬਹੁਤੀ ਨਿਕਲ ਵੀ ਜਾਂਦੀ ਹੈ ਕਿਉਂਕਿ ਮਟੀਰੀਅਲ ਬਹੁਤ ਜ਼ਿਆਦਾ ਪਿਆ ਹੋਇਆ। ਔਰ ਸੇਕ ਮੈਂ ਥੋੜ੍ਹਾ ਪਹਿਲੇ ਤੇਜ਼ ਕੀਤਾ ਸੀ ਕਿਉਂਕਿ ਅਜੇ ਤਵਾ ਗਰਮ ਨਹੀਂ ਸੀ, ਤੇ ਤੁਸੀਂ ਥੋੜ੍ਹਾ ਹਲਕਾ ਵੀ ਕਰ ਸਕਦੇ ਹੋ ਸੇਕ, ਜ਼ਿਆਦਾ ਤੇਜ਼ ਤੇ ਵੀ ਨਹੀਂ ਬਣਾਉਣਾ ਕਿਉਂਕਿ ਹੁਣ ਇਹਨੂੰ ਹੌਲੀ ਹੌਲੀ ਪੱਕਣ ਦੇਣਾ। ਚਾਰ ਤਹਿਆਂ ਨੇ ਟਾਈਮ ਲੱਗਦਾ ਬਣਦਿਆਂ ਵੀ, ਤੇ ਇਸ ਵਾਸਤੇ ਥੋੜ੍ਹੀ ਕਾਹਲੀ ਨਹੀਂ ਕਰਨੀ, ਬੜੇ ਆਰਾਮ ਨਾਲ ਬਣਾਉਣਾ। ਪਲਟੇ ਦੇ ਨਾਲ ਟਰਨ ਕਰਨਾ ਤੁਸੀਂ, ਸਿੱਧਾ ਨਹੀਂ ਟਰਨ ਕਰਨਾ, ਠੀਕ ਹੈ ਜੀ। ਹੁਣ ਇੱਕ ਅੱਧਾ ਮਿੰਟ ਅਸੀਂ ਵੇਟ ਕਰਾਂਗੇ। ਹਾਂਜੀ, ਹੁਣ ਅਸੀਂ ਟਰਨ ਕਰਾਂਗੇ। ਸੇਕ ਨੂੰ ਬਿਲਕੁਲ ਸਲੋ ਰੱਖਣਾ, ਜ਼ਿਆਦਾ ਤੇਜ਼ ਨਹੀਂ ਰੱਖਣਾ। ਇਹ ਦੇਖੋ ਜੀ, ਪਲਟੇ ਦੇ ਨਾਲ ਔਰ ਹੱਥ ਦੀ ਸਹਾਇਤਾ ਦੇ ਨਾਲ ਇਹਨੂੰ ਟਰਨ ਕਰ ਲੈਣਾ। ਦੇਖੋ ਜੀ, ਕਿੰਨਾ ਵਧੀਆ ਪਰੌਂਠਾ ਬਣ ਗਿਆ। ਦੇਖੋ, ਅਸੀਂ ਜਿਹੜਾ ਉੱਪਰ ਘਿਓ ਲਗਾਇਆ ਸੀ, ਮੈਂ ਤੁਹਾਨੂੰ ਨੇੜੇ ਦਿਖਾਉਂਦੀ ਹਾਂ ਕਿੰਨਾ ਵਧੀਆ ਬਣ ਗਿਆ। ਥੋੜ੍ਹਾ ਜਿਹਾ ਘਿਓ ਪਹਿਲੇ ਜ਼ਰੂਰ ਲਗਾਉਣਾ, ਕਿਉਂਕਿ ਜਿਹੜੀ ਅਸੀਂ ਪਰੌਂਠੀ ਬਣਾ ਰਹੇ ਹਾਂ, ਬਣਦੀ ਤਾਂ ਠੀਕ ਹੈ ਘਿਓ ਨਾਲ ਹੈ, ਪਰ ਤੁਸੀਂ ਅਗਰ ਜ਼ਿਆਦਾ ਨਹੀਂ ਖਾਂਦੇ ਤੇ ਕੋਈ ਪ੍ਰੋਬਲਮ ਨਹੀਂ, ਤੁਹਾਡਾ ਪਰੌਂਠਾ ਖਰਾਬ ਨਹੀਂ ਹੋਏਗਾ। ਤੁਸੀਂ ਇੰਝ ਹੀ ਤੁਸੀਂ ਪਲਟ ਸਕਦੇ ਹੋ, ਠੀਕ ਹੈ ਜੀ, ਬਿਲਕੁਲ ਆਰਾਮ ਨਾਲ, ਕਿਉਂਕਿ ਰੂਟੀਨ 'ਚ ਤੁਸੀਂ ਪਰੌਂਠੇ ਬਣਾਉਂਦੇ ਹੋ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਤੇ ਤੁਸੀਂ ਇਸ ਤਰ੍ਹਾਂ ਵੀ ਲਗਾ ਸਕਦੇ ਹੋ, ਸਿੰਪਲ ਵੀ। ਹੁਣ ਅਸੀਂ ਵੇਟ ਕਰਾਂਗੇ ਇੱਕ ਅੱਧਾ ਮਿੰਟ, ਉੱਧਰ ਵਾਲੀ ਸਾਈਡ ਵੀ ਪੱਕ ਜਾਏ, ਫਿਰ ਅਸੀਂ ਘਿਓ ਲਗਾਵਾਂਗੇ। ਹਾਂਜੀ, ਹੁਣ ਸਾਡੀ ਦੂਸਰੀ ਸਾਈਡ ਵੀ ਪੱਕ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਵਧੀਆ ਬਣੀ ਹੋਈ ਹੈ। ਹੁਣ ਅਸੀਂ ਇਸ ਸਾਈਡ ਤੇ ਅਸੀਂ ਘਿਓ ਲਗਾਵਾਂਗੇ। ਜਿਹੜੀ ਮਰਜ਼ੀ ਸਾਈਡ ਤੇ ਤੁਸੀਂ ਲਗਾ ਲਓ, ਕੋਈ ਜ਼ਰੂਰੀ ਨਹੀਂ ਹੈ ਵੀ ਤੁਹਾਨੂੰ ਉਸ ਇੱਕੋ ਸਾਈਡ, ਜਿਹੜੀ ਸਾਈਡ ਤੇ ਮੈਂ ਲਗਾਇਆ ਉੱਧਰ ਹੀ ਲਗਾਉਣਾ, ਇਹ ਕੋਈ ਜ਼ਰੂਰੀ ਨਹੀਂ, ਠੀਕ ਹੈ ਜੀ। ਤੁਸੀਂ ਜਿੱਧਰ ਮਰਜ਼ੀ ਲਗਾ ਸਕਦੇ ਹੋ, ਪਰ ਲਗਾਉਣਾ ਤੁਸੀਂ ਦੇਸੀ ਘਿਓ ਹੈ ਜਾਂ ਮੱਖਣ ਹੈ। ਜੇ ਨਹੀਂ ਖਾਂਦੇ ਤੇ ਰਿਫਾਈਂਡ ਲਗਾ ਲਓ। ਅਗਰ ਕਈਆਂ ਨੂੰ ਦੇਸੀ ਘਿਓ ਮਨਾ ਹੁੰਦਾ, ਡਾਕਟਰ ਮਨਾ ਕਰ ਦਿੰਦੇ ਨੇ, ਫਿਰ ਉਸ ਹਾਲਤ ਵਿੱਚ ਤੁਸੀਂ ਤੇਲ ਨੂੰ ਸਾੜ ਕੇ ਜਾਂ ਰਿਫਾਈਂਡ ਵੀ ਲਗਾ ਸਕਦੇ ਹੋ, ਠੀਕ ਹੈ ਜੀ। ਜਿੰਨਾ ਜ਼ਰੂਰਤ ਹੈ ਤੁਹਾਨੂੰ ਉਨਾ ਤੁਸੀਂ ਲਗਾਓ। ਥੋੜ੍ਹਾ ਜਿਹਾ ਹੱਥ ਦੇ ਨਾਲ ਇਹਨੂੰ ਜਾਂ ਪਲਟੇ ਦੇ ਨਾਲ ਇਹਨੂੰ ਪ੍ਰੈਸ ਕਰਦੇ ਜਾਓ ਤਾਂ ਕਿ ਥੋੜ੍ਹਾ ਕ੍ਰਿਸਪੀ ਹੋ ਜਾਏ। ਸਾਰੀਆਂ ਨੁੱਕਰਾਂ ਨੂੰ ਅੱਛੀ ਤਰ੍ਹਾਂ ਸੇਕਣਾ।
ਕ੍ਰਿਸਪੀ ਕ੍ਰਿਸਪੀ ਪਰੌਂਠਾ ਬਣਿਆ ਤੇ ਮਜ਼ਾ ਆਉਂਦਾ। ਤੇ ਹੁਣ ਅਸੀਂ ਇਹਨੂੰ ਟਰਨ ਕਰਾਂਗੇ। ਅਗਰ ਤੁਸੀਂ ਦੂਸਰੀ ਜਗ ਸਾਈਡ ਤੇ ਵੀ ਲਗਾਉਣਾ ਤੇ ਲਗਾ ਸਕਦੇ ਹੋ, ਬਟ ਪਰੌਂਠਾ ਦੇਖੋ ਜੀ ਕਿਸ ਤਰ੍ਹਾਂ ਦਾ ਬਣਿਆ। ਤੁਸੀਂ ਆਪਣੇ ਆਪ ਹੀ ਕਹੋਗੇ ਕਿ ਮੂੰਹ 'ਚ ਪਾਣੀ ਆ ਰਿਹਾ, ਮਾਊਥ ਵਾਟਰਿੰਗ, ਹੈ ਨਾ ਜੀ? ਬਹੁਤ ਹੀ ਵਧੀਆ ਬਣਦਾ। ਇੱਕ ਵਾਰੀ ਜ਼ਰੂਰ ਬਣਾ ਕੇ ਦੇਖਣਾ, ਬੱਚਿਆਂ ਨੇ ਦੇਖਣਾ ਬਾਰ-ਬਾਰ ਡਿਮਾਂਡ ਕਰਨੀ ਹੈ, ਘਰਦਿਆਂ ਨੇ ਬਾਰ-ਬਾਰ ਡਿਮਾਂਡ ਕਰਨੀ ਹੈ ਅਗਰ ਇੱਕ ਵਾਰੀ ਬਣਾ ਲਓਗੇ ਤੇ। ਅੱਛੀ ਤਰ੍ਹਾਂ ਪਕਾਉਣਾ ਜ਼ਰੂਰ ਇਹਨੂੰ, ਕੱਚਾ ਨਹੀਂ ਛੱਡਣਾ, ਕਿਉਂਕਿ ਕੱਚਾ ਪਰੌਂਠਾ ਨਹੀਂ ਅੱਛਾ ਲੱਗਦਾ। ਅੱਛੀ ਤਰ੍ਹਾਂ ਰੈੱਡ ਹੋ ਜਾਏ ਤੇ ਫਿਰ ਅਸੀਂ ਉਤਾਰਾਂਗੇ। ਜੀ, ਥੋੜ੍ਹੀ ਜਿਹੀ ਇੱਧਰਲੀ ਸਾਈਡ ਥੋੜ੍ਹੀ ਕੱਚੀ ਸੀਗੀ, ਮੈਨੂੰ ਲੱਗ ਰਿਹਾ ਸੀਗਾ, ਤੇ ਮੈਂ ਕਿਹਾ ਅੱਛੀ ਤਰ੍ਹਾਂ ਪੱਕ ਜਾਵੇ, ਪਰੌਂਠਾ ਤਿਆਰ ਹੋ ਜਾਂਦਾ। ਮੈਂ ਤੁਹਾਨੂੰ ਪਲੇਟ 'ਚ ਪਾ ਕੇ ਦਿਖਾਉਂਦੀ ਹਾਂ। ਦਹੀਂ ਨਾਲ ਖਾਓ, ਮੱਖਣ ਨਾਲ ਖਾਓ, ਮਲਾਈ ਨਾਲ ਖਾਓ, ਇਹ ਤੁਹਾਡੀ ਮਰਜ਼ੀ ਹੈ। ਬੱਚੇ ਜਿਸ ਤਰ੍ਹਾਂ ਪਸੰਦ ਕਰਦੇ ਨੇ ਉਸੇ ਤਰ੍ਹਾਂ ਹੀ ਤੁਸੀਂ ਉਹਨਾਂ ਨੂੰ ਦਿਓ, ਤਾਂ ਕਿ ਬੱਚੇ ਹੈਲਥ ਦਾ ਧਿਆਨ ਰੱਖ ਸਕਣ ਆਪਣਾ ਵੀ ਤੇ ਤੁਹਾਡਾ ਵੀ। ਤੁਸੀਂ ਬੱਚਿਆਂ ਦਾ ਰੱਖਣਾ ਤੇ ਬੱਚਿਆਂ ਨੇ ਤੁਹਾਡਾ ਰੱਖਣਾ, ਠੀਕ ਹੈ ਜੀ। ਪੂਰੀ ਹੈਲਥ ਦਾ ਉਹਨਾਂ ਦਾ ਧਿਆਨ ਰੱਖੋ। ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਬਾਜ਼ਾਰਾਂ ਦੇ ਵਿੱਚ ਗੰਦ ਮੰਦ ਪਾਉਣ ਲੱਗ ਗਏ ਨੇ। ਕੋਈ ਉਹਨਾਂ ਨੂੰ ਹੈ ਨਹੀਂ ਡਰ, ਨਾ ਪਰਮਾਤਮਾ ਦਾ ਡਰ ਹੈ, ਨਾ ਕੁਛ ਕਿਸੇ ਦਾ ਡਰ ਹੈ, ਨਾ ਉਹ ਦੁਨੀਆ ਤੋਂ ਡਰਦੇ ਨੇ। ਇਸ ਵਾਸਤੇ ਤੁਸੀਂ ਆਪ ਹੀ ਕੌਨਸ਼ੀਅਸ ਹੋ ਜਾਓ ਆਪਣੇ ਵਾਸਤੇ, ਠੀਕ ਹੈ ਜੀ। ਆਪਣੀ ਸਿਹਤ ਦਾ ਆਪ ਧਿਆਨ ਰੱਖਣਾ। ਹੁਣ ਮੈਂ ਤੁਹਾਨੂੰ ਪਲੇਟ 'ਚ ਪਾ ਕੇ ਦਿਖਾਉਂਦੀ ਹਾਂ, ਠੀਕ ਹੈ ਜੀ। ਹਾਂਜੀ, ਮੈਂ ਪਰੌਂਠਾ ਤਵੇ ਤੋਂ ਦੇਖੋ ਉਤਾਰ ਲਿਆ ਔਰ ਪਰੌਂਠਾ ਦੇਖੋ ਤੁਸੀਂ ਕਿੰਨਾ ਕ੍ਰਿਸਪੀ ਬਣਿਆ, ਬਿਲਕੁਲ ਸੌਫਟ ਤੇ ਕ੍ਰਿਸਪੀ। ਹੁਣ ਅਸੀਂ ਕੀ ਕਰਾਂਗੇ, ਉੱਪਰ ਵੀ ਅਸੀਂ ਘਿਓ ਲਗਾਵਾਂਗੇ ਥੱਲੇ ਉਤਾਰ ਕੇ, ਤਾਂ ਕਿ ਦੇਖਣ ਵਿੱਚ ਵੀ ਇਹ ਸੋਹਣਾ ਲੱਗੇ ਔਰ ਬੱਚੇ ਅਟਰੈਕਟਿਵ ਹੋਣ, ਠੀਕ ਹੈ ਜੀ। ਚਾਹੇ ਤੁਸੀਂ ਮੱਖਣ ਰੱਖ ਦਿਓ, ਚਾਹੇ ਤੁਸੀਂ ਘਿਓ ਲਗਾ ਸਕਦੇ ਹੋ, ਤੁਹਾਡੀ ਮਰਜ਼ੀ ਤੇ ਡਿਪੈਂਡ ਹੈ। ਇਹ ਦੇਖੋ ਜੀ ਕਿੰਨੀਆਂ ਸੋਹਣੀਆਂ ਤੈਂ, ਇਹ ਦੇਖੋ ਪਰੌਂਠਾ, ਰੰਗ ਬਿਰੰਗਾ ਪਰੌਂਠਾ ਕਿੰਨਾ ਵਧੀਆ ਲੱਗ ਰਿਹਾ। ਔਰ ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ। ਔਰ ਜਿਹੜੀਆਂ ਮੈਂ ਗ੍ਰੀਨ ਸਾਰੀਆਂ ਚੀਜ਼ਾਂ ਪਾਈਆਂ ਨੇ, ਸਾਰੀਆਂ ਹੈਲਥ ਵਾਸਤੇ ਬਹੁਤ ਹੀ ਵਧੀਆ ਨੇ। ਇੱਕ ਵਾਰੀ ਜ਼ਰੂਰ ਪਲੀਜ਼ ਟਰਾਈ ਕਰਨਾ ਔਰ ਬੱਚਿਆਂ ਦੀ ਹੈਲਥ ਦਾ ਧਿਆਨ ਰੱਖਦੇ ਹੋਏ ਇਹਨਾਂ ਨੂੰ ਬੱਚਿਆਂ ਨੂੰ ਜ਼ਰੂਰ ਇੱਕ ਵਾਰੀ ਬਣਾ ਕੇ ਖਵਾਉਣਾ ਔਰ ਫੈਮਿਲੀ ਨੂੰ ਬਣਾ ਕੇ ਖਵਾਉਣਾ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।